ਲੋਹੜ੍ਹੀ ਤੇ ਨਵਾਂ ਸਾਲ ਆ ਰਿਹਾ ਹੈ ਤੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲਗਾਤਾਰ ਲੱਗਿਆ ਹੋਇਆ ਹੈ। ਇਸੇ ਕੜੀ ਤਹਿਤ ਅੱਜ ਬਿਊਰੋ ਚੀਫ ਪੰਜਾਬ ਜਤਿੰਦਰਪਾਲ ਸਿੰਘ ਕਲੇਰ ਵੱਲੋਂ ਨਵੇਂ ਸਾਲ ਲੋਹੜ੍ਹੀ ਦੀਆਂ ਲੱਖ ਲੱਖ ਮੁਬਾਰਕਾਂ ਭੇਜੀਆਂ ਗਈਆਂ ਹਨ। ਉਹਨਾਂ ਕਿਹਾ ਹੈ ਕਿ ਸਮੁੱਚੀ ਲੁਕਾਈ ਖੁਸ਼ ਰਹੇ ਤੇ ਹਮੇਸ਼ਾ ਪੰਜਾਬ ਚੜ੍ਹਦੀ ਕਲਾ ਵਿੱਚ ਰਹੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ, ਬਿਊਰੋ ਚੀਫ ਪੰਜਾਬ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਸੱਜਣ ਮਿੱਤਰਾਂ ਵੱਲੋਂ ਨਵੇਂ ਸਾਲ ਦੀਆਂ ਤੇ ਲੋਹੜ੍ਹੀ ਦੀਆਂ ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਤੇ ਪੰਜਾਬੀ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਭਈ ਦੇਸ਼ ਵਿਦੇਸ਼ ਤੇ ਪੰਜਾਬ ਮੇਰੇ ਜਿੰਨੇ ਵੀ ਮੇਰੇ ਪੰਜਾਬੀ ਵੀਰ ਰਹਿੰਦੇ ਆ, ਸਭ ਨੂੰ ਇਹ ਨਵਾਂ ਸਾਲ ਤੇ ਲੋਹੜ੍ਹੀ ਜਿਹੜਾ ਤਰੱਕੀਆਂ ਬਖਸ਼ੇ ਤੇ ਸੁੱਖ ਸਬੀਲਾਂ ਲਿਆਵੇ, ਜਿਹਦੇ ਨਾਲ ਕਿ ਮੇਰੇ ਜਿਹੜੇ ਦੇਸ਼ ਹੈ, ਦੇਸ਼ ਵਾਸੀ ਹੈ, ਇਹ ਹਰ ਤਰ੍ਹਾਂ ਇਸ ਤਿਉਹਾਰਾਂ ਦਾ ਆਨੰਦ ਮਾਣਦੇ ਰਹਿਣ ਜੀ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।